ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Tehlka Punjabi TV। ਤੇ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਜਿਹੜੇ ਆ ਉਹ ਖਾਣ ਪੀਣ ਦੇ ਬਹੁਤ ਸ਼ੌਕੀਨ ਆ, ਤੇ ਆਓ ਆਪਾਂ ਤੁਹਾਨੂੰ ਅੱਜ ਖਾਣ ਪੀਣ ਦੇ ਹੀ ਮਾਮਲੇ ਦੇ ਵਿੱਚ ਲੈ ਕੇ ਆਏ ਆ ਜੀ ਮਿਸਟਰ potato ਨਾਮ ਦੇ ਇੱਕ ਨਵੇਂ ਸਟਾਲ ਤੇ, ਜਿੱਥੇ ਕਿ ਕੋਰੀਅਨ ਡਿਸ਼ ਬਣਾਈ ਜਾ ਰਹੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਕਿ ਇਹ ਕੀ ਚੀਜ਼ ਹੈ ਤੇ ਜਲੰਧਰ 'ਚ ਕਦੋਂ ਤੋਂ ਇਹਨਾਂ ਨੇ ਇਹ ਸਟਾਲ ਜਿਹੜਾ ਵਾ ਉਹ ਲਾਇਆ ਹੋਇਆ ਹੈ। ਆਜੋ ਆਪਾਂ ਗੱਲਬਾਤ ਤੁਹਾਡੀ ਕਰਵਾਉਂਦੇ ਹਾਂ ਜੀ। ਸਾਡੇ ਨਾਲ ਇੱਕ ਫੈਮਿਲੀ ਮੌਜੂਦ ਨੇ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਅਸੀਂ ਜਲੰਧਰ ਦੇ ਹੀ ਰਹਿਣ ਵਾਲੇ।
ਤੇ ਮੈਮ, ਤੁਸੀਂ ਮਿਸਟਰ potato ਸਟਾਲ ਤੇ ਆਏ ਆ, ਤੇ ਕੀ ਖਾ ਰਹੇ ਹੋ ਤੇ ਕਿੱਦਾਂ ਲੱਗ ਰਿਹਾ?
ਹਾਂਜੀ। ਅਸੀਂ ਕਰੀਮੀ ਫਰਾਈਡ ਖਾ ਰਹੇ ਹਾਂ ਤੇ ਬਹੁਤ ਟੇਸਟੀ ਤੇ ਕਰੰਚੀ ਹੈ, ਕਾਫੀ ਡਿਲੀਸ਼ੀਅਸ ਹੈ।
ਓਕੇ ਤੇ ਪਹਿਲੇ ਕਦੇ ਤੁਸੀਂ ਨਾਮ ਸੁਣਿਆ ਜਾਂ ਪਹਿਲੇ ਕਿਸੇ ਖਾਧਾ ਕਦੀ ਕਦੇ?
ਨਹੀਂ, ਇਹ ਫਸਟ ਟਾਈਮ ਹੀ ਖਾਧਾ ਅਸੀਂ, ਮਤਲਬ YouTube ਤੋਂ ਦੇਖ ਕੇ ਹੀ ਆਏ ਹਾਂ ਇੱਥੇ।
ਓਕੇ ਜੀ, ਸਰ ਵੀ ਨਾਲ ਮੌਜੂਦ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੋਹਿਤ ਗੁਪਤਾ ਜੀ।
ਤੇ ਸਰ, ਮਿਸਟਰ potato ਦਾ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਡਿਸ਼?
ਬਹੁਤ ਵਧੀਆ ਜੀ, ਬਹੁਤ ਵਧੀਆ। ਫਸਟ ਟਾਈਮ ਹੀ ਆਏ, ਬਹੁਤ ਵਧੀਆ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਲੰਧਰ ਵਾਲਿਆਂ ਨੂੰ ਇਸ ਸਟਾਲ ਦੇ ਪ੍ਰਤੀ?
ਵੀ ਸਾਰੇ ਜਾਣੇ ਆਓ ਤੇ ਖਾਓ, ਟੇਸਟ ਕਰੋ, ਬਹੁਤ ਵਧੀਆ।
ਤੇ ਤੁਸੀਂ ਕਿਹੜਾ ਡਿਸ਼ ਟਰਾਈ ਕਰ ਰਹੇ ਹੋ?
ਮੈਂ ਕਰੀਮ ਅਨੀਅਨ ਜੀ।
ਕਰੀਮ ਅਨੀਅਨ।
ਹਾਂਜੀ, Okay.
ਓਕੇ ਜੀ, thank. ਹੁਣ ਸਾਡੇ ਨਾਲ ਮੌਜੂਦ ਨੇ ਜੀ ਮਿਸਟਰ potato ਸਟਾਲ ਦੇ ਜਿਹੜੇ ਆ ਸ਼ੈਫ ਆ। ਆਓ ਆਪਾਂ ਗੱਲਬਾਤ ਤੁਹਾਡੀ ਕਰਵਾਉਂਦੇ ਆ। ਕੀ ਹਾਲ ਆ ਸਰ?
ਵਧੀਆ ਭਾਜੀ, ਤੁਸੀਂ ਦੱਸੋ?
ਕੀ ਨਾਮ ਜੀ ਤੁਹਾਡਾ?
ਭਾਈ, ਆਪਣਾ ਨਾਮ ਰੋਹਿਤ ਹੈਗਾ ਬਈ।
ਰੋਹਿਤ ਹੈ।
ਹਾਂਜੀ ਭਾਈ।
ਭਾਜੀ, ਕਿਹੜੀ ਡਿਸ਼ ਤਿਆਰ ਕਰ ਰਹੇ ਹੋ ਜਿਹੜਾ ਸ਼ਹਿਰ ਦੇ ਵਿੱਚ ਤੁਸੀਂ ਵਾਹ ਵਾਹ ਕਰਾ ਛੱਡੀ ਹੈ?
ਭਾਈ, ਅਸੀਂ ਆਪਣੀ ਕੋਰੀਆ ਦੀ ਡਿਸ਼ ਤਿਆਰ ਕਰ ਰਹੇ ਹਾਂ।
ਠੀਕ ਹੈ ਜੀ,
ਤੁਹਾਨੂੰ ਵੀ ਖਿਲਾਉਂਗੇ ਤੇ ਅੱਗੇ ਵੀ ਖਿਲਾਉਂਗੇ ਭਾਜੀ।
ਠੀਕ ਹੈ। ਕੀ ਨਾਮ ਹੈ ਜੀ ਇਸ ਡਿਸ਼ ਦਾ?
ਭਾਈ, ਇਹ potato twister ਹੈ ਭਾਈ ਜੀ।
Potato twister ਹੈ ਨਾ? ਇੱਕ ਵਾਰੀ ਦਿਖਾਓ ਇਹਦਾ ਕੀ ਡਿਸ਼ ਹੈਗੀ।
ਹਾਂਜੀ ਭਾਈ। ਭਾਈ, ਆਹ ਦੇਖੋ, ਇਹ ਲੱਗੀ ਹੋਈ ਹੈ ਭਾਈ ਆਪਣਾ ਕਰੰਚੀ ਵਾਲਾ potato twister.
ਠੀਕ ਹੈ, ਠੀਕ ਹੈ।
ਆਪਣੇ ਕੋਲ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਨੋਰਮਲ ਹੁੰਦਾ, ਇੱਕ ਕਰਾਮ ਵਾਲਾ ਹੁੰਦਾ ਭਾਈ।
ਮਤਲਬ ਇਹਨੂੰ ਪੰਜਾਬੀ 'ਚ ਕਹੀਏ ਤੇ ਆਲੂ ਆ।
ਹਾਂਜੀ ਭਾਈ, ਇਹਨੂੰ ਆਪਾਂ ਪੰਜਾਬੀ ਚ ਆਲੂ ਕਹਿੰਦੇ।
ਠੀਕ ਹੈ ਜੀ। ਤੇ ਆਲੂ ਦੇ ਲੋਕਾਂ ਦੇ ਘਰਾਂ 'ਚ ਵੀ ਆ, ਤੁਸੀਂ ਕੀ ਖਾਸ ਜਿਹੜਾ ਇੱਥੇ ਲਾਈਨਾਂ ਲੱਗੀਆਂ ਹੋਈਆਂ?
ਭਾਈ, ਆਪਣੇ ਕੋਲ ਭਾਈ ਮਸਾਲੇ ਦੇ ਖਾਸ ਆ, ਮਸਾਲੇ ਲੱਗੇ ਹੋਏ ਆ ਸਾਰੇ ਮਸਾਲੇ ਭਾਈ। ਆਪਣੇ ਕੋਲ 11 ਤਰ੍ਹਾਂ ਦੇ ਮਸਾਲੇ ਹੋਏ ਆ ਤੇ ਆਪਣੇ ਮਸਾਲੇ ਸਾਰੇ ਅਲੱਗ-ਅਲੱਗ ਲੱਗੇ ਆ ਭਾਈ।
ਠੀਕ ਹੈ ਜੀ। ਕਿਹੜੇ ਕਿਹੜੇ ਮਸਾਲੇ ਹੁੰਦੇ ਤੁਹਾਡੇ?
ਭਾਈ, ਆਪਣੇ ਕੋਲ ਪੇਰੀ ਪੇਰੀ ਆ, ਲੈਮਨ ਚਿੱਲੀ ਆ, ਪੰਜਾਬੀ ਤੜਕਾ, ਚੀਜ਼ ਮਸਾਲਾ, ਕਰੀਮ ਓਨੀਅਨ, ਬਾਰਬੀਕਿਊ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਮਸਾਲੇ ਜਰਾ ਤੁਸੀਂ ਦਿਖਾ ਸਕਦੇ ਕਿਹੜੇ ਮਸਾਲੇ ਆ?
ਆ ਵੀ ਦੇਖੋ, ਆਪਣੇ ਸਾਰੇ ਅਲੱਗ ਮਸਾਲੇ ਆ ਆਪਣੇ ਕੋਲ, ਹਰ ਇੱਕ ਇੱਕ ਅਲੱਗ ਅਲੱਗ ਡੱਬੇ 'ਚ।
ਅੱਛਾ, ਇਹ ਕੋਈ ਸਪੈਸ਼ਲ ਮਸਾਲੇ ਆ ਜਾਂ ਆਪ ਕੁੱਟੇ ਹੋਏ ਜਾਂ ਕਿੱਦਾਂ?
ਭਾਈ, ਇਹ ਸਪੈਸ਼ਲੀ ਬੰਬੇ ਤੋਂ ਮੰਗਵਾਈ ਦੇ ਆਪਾਂ।
ਅੱਛਾ, ਬੰਬੇ ਤੋਂ ਮੰਗਵਾਏ ਦੇ ਨੇ।
ਹਾਂਜੀ ਭਾਈ।
ਠੀਕ ਹੈ ਜੀ। ਤੇ ਇਹ ਤੁਸੀਂ ਕਦੋਂ ਦਾ ਕੰਮ ਸ਼ੁਰੂ ਕਰ ਰਹੇ ਹੋ?
ਇਹ ਭਾਈ ਸਾਨੂੰ 2 ਮੰਥ ਹੋ ਗਿਆ। ਉਧਰ ਮੇਰੇ ਪਹਿਲੇ ਮੇਰੇ ਵੱਡੇ ਵੀਰ ਨੇ ਸਟਾਰਟ ਕੀਤੀ ਸੀਗੀ ਲక్ష్ਮੀ ਨਾਰਾਇਣ ਮੰਦਿਰ ਦੇ ਬਾਹਰ, ਤੇ ਉਹਨਾਂ ਤੋਂ ਮੈਂ ਸਿੱਖ ਕੇ ਹੁਣ ਆਪਾਂ ਮੈਂ ਦੂਜੀ ਲਾਈ ਭਾਈ।
ਅੱਛਾ ਜੀ, ਅੱਛਾ ਜੀ। ਤੇ ਲੋਕੀ ਤੇ ਹੋਰ ਕੰਮ ਬਥੇਰੇ ਕਰ ਰਹੇ ਆ, ਤੁਸੀਂ ਇਹ ਆਈਡੀਆ ਕਿੱਥੋਂ ਮਤਲਬ ਤੁਹਾਨੂੰ ਆ ਗਿਆ ਕਿ ਆਪਾਂ ਇਹ ਚੀਜ਼ ਸ਼ੁਰੂ ਕਰੀਏ?
ਇਹ ਭਾਈ ਜਿੱਦਾਂ ਕਿ ਇਹ ਹੈ ਨਾ, ਕਿਸੇ ਹੋਰ ਵੀ ਹੈ ਹੀ ਨਹੀਂ, ਕਿਸੇ ਜਗ੍ਹਾ ਹੈ ਹੀ ਨਹੀਂ, ਤੇ ਇਹ ਮੇਰੇ ਭਰਾ ਨੇ ਸਿੱਖੇ ਸੀਗੇ ਨੈਟ ਤੋਂ ਦੇਖ ਕੇ, ਤੇ ਉਹਨਾਂ ਨੇ ਹੁਣ ਮੈਨੂੰ ਸਿਖਾਇਆ, ਮੈਂ ਆਪਣੀ ਵੱਲੋਂ ਐਡਿਟ ਕੀਤਾ ਹੋਇਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇਹ ਜਿਹੜਾ ਮਤਲਬ potato ਜਿਹੜਾ ਹੈਗਾ ਵਾ, ਇਹਨੂੰ ਤੁਸੀਂ ਹੈਗਾ ਸਪਰਿੰਗ ਟਾਈਪ ਮਤਲਬ twister ਇਹਨੂੰ ਕਿਹਾ ਜਾਂਦਾ।
ਹਾਂਜੀ ਭਾਈ।
ਇਹਦੇ ਲਈ ਕੋਈ ਸਪੈਸ਼ਲ ਮਸ਼ੀਨ ਹੈ ਜਾਂ ਇਹ ਤੁਹਾਡਾ ਹੱਥ ਦਾ ਆਰਟ ਆ?
ਭਾਈ ਕੁਛ ਤਾਂ ਆਪਣੀ ਮਸ਼ੀਨ ਦੀ ਆ, ਬਾਕੀ ਆਪਣੇ ਹੱਥ ਦਾ ਆਟਾ ਆ।
ਠੀਕ ਹੈ ਜੀ। ਤੇ ਇਸ ਚੀਜ਼ ਦਾ ਕੀ ਪ੍ਰਾਈਸ ਰੱਖਿਆ ਹੋਇਆ ਤੁਸੀਂ?
ਭਾਈ ਆਪਣੇ ਕੋਲ 50 ਤੋਂ ਵੀ ਆ, 60 ਦਾ ਵੀ ਆ ਤੇ 70 ਦਾ, 80 ਦਾ ਵੀ ਆ।
ਮਤਲਬ ਉਹ ਕੁਆਂਟੀਟੀ ਦੇ ਹਿਸਾਬ ਨਾਲ।
ਹਾਂਜੀ ਭਾਜੀ।
ਤੇ ਜਿਹੜੇ ਮਸਾਲਿਆਂ ਦਾ ਇੱਕੋ ਰੇਟ ਹੈ ਜਾਂ ਅਲੱਗ-ਅਲੱਗ ਮਸਾਲਿਆਂ ਦਾ ਵੀ ਰੇਟ?
ਭਾਈ ਮਸਾਲੇ ਤੇ ਅਲੱਗ ਅਲੱਗ ਆ।
ਤੇ ਚਲੋ ਇੱਕ ਸਾਨੂੰ ਹੁਣ ਬਣਾ ਕੇ ਸਾਡੇ ਸਰੋਤਿਆਂ ਨੂੰ ਬਣਾ ਕੇ ਦਿਖਾਓ ਕਿ ਤੁਸੀਂ ਕਿੱਦਾਂ ਬਣਾ ਰਹੇ ਆ, ਕਰ ਰਹੇ ਸੀ।
ਓਕੇ ਭਾਜੀ। ਭਾਈ ਆਹ ਦੇਖੋ, ਆਪਣੀ ਸਟਾਰਟਿੰਗ ਤੋਂ ਪਹਿਲਾਂ ਪ੍ਰੋਸੈਸ ਆਈ ਆ ਕਿ ਆਲੂ 'ਚ ਆਪਾਂ ਸਟਿਕ ਪਾਈ ਦੀ ਆ।
ਠੀਕ ਹੈ। ਇਹ ਬੋਇਲ ਆਲੂ ਹੈ ਜਾਂ ਨਾਰਮਲ ਹੈ ਜੀ?
ਉਹਦੇ ਭਾਈ ਨੋਰਮਲ ਆ ਜੀ।
ਅੱਛਾ, ਨਾਰਮਲ ਹੈ।
ਹਾਂਜੀ ਭਾਈ।
ਠੀਕ ਹੈ ਜੀ।
ਤੇ ਬਾਅਦ ਚ ਇਹਨੂੰ ਭਾਈ ਆਪਾਂ ਮਸ਼ੀਨ 'ਚ ਪਾ ਕੇ ਇਹਨੂੰ ਬਲੈਂਡ ਕਰ ਦੇਣਾ ਭਾਈ।
ਠੀਕ ਹੈ ਜੀ। ਇਹ ਸਪਰਿੰਗ ਬਣਾਉਣ ਲਈ ਹੈ ਇਹਦਾ ਹਨਾ ਮਸ਼ੀਨ ਜਿਹੜੀ ਹੈ।
ਹਾਂਜੀ ਭਾਈ। ਹਾਂਜੀ ਭਾਈ, ਆਹ ਦੇਖੋ, ਨਾਲ ਹੀ ਨਾਲ ਸਟਿਕ ਬਣੀ ਜਾਂਦੀ ਹੈ ਨਾਲੇ ਦੀ।
ਤੁਸੀਂ ਹੁਣ ਇਹਨੂੰ ਸਪਰਿੰਗ ਬਣਾ ਲਿਆ ਜੀ, ਤੇ ਹੁਣ ਇਹ ਤੋਂ ਬਾਅਦ ਕੀ ਪ੍ਰੋਸੈਸ ਹੈ ਜੀ?
ਹਾਂਜੀ ਭਾਜੀ। ਭਾਈ ਹੁਣ ਇਹਦਾ ਟਵਿਸਟਰ ਬਣਾਉਣ ਲੱਗਿਆ ਸਟਿਕ 'ਚ ਪਾ ਕੇ।
ਅੱਛਾ ਜੀ, ਇਹਦਾ ਮਤਲਬ ਸਪਰਿੰਗ ਤਿਆਰ ਹੋ ਰਿਹਾ, ਜਿਹਨੂੰ ਆਪਾਂ ਸਪਰਿੰਗ ਕਹਿ ਸਕਦੇ ਹਾਂ।
ਹਾਂਜੀ ਭਾਈ। ਹਾਂਜੀ ਭਾਈ, ਸਪਰਿੰਗ ਵੀ ਕਹਿ ਸਕਦੇ ਹਾਂ ਇਹਨੂੰ।
ਠੀਕ ਹੈ ਜੀ।
ਆਹ ਦੇਖੋ ਭਾਈ, ਇਹ ਹੋ ਗਈ ਆਪਣੀ ਸਪਰਿੰਗ ਤਿਆਰ।
ਠੀਕ ਹੈ ਜੀ।
ਤੇ ਇਹਨੂੰ ਭਾਈ ਆਪਾਂ ਡਿਪ 'ਚ ਕਰਨਾ।
ਰੋਹਿਤ ਜੀ, ਇੱਕ ਸਵਾਲ ਹੋਰ ਸੀਗਾ, ਇਹ ਕੀ ਚੀਜ਼ ਹੈ?
ਹਾਂਜੀ ਭਾਈ। ਇਹ ਭਾਈ ਬ੍ਰੈਡ ਕਰਾਮ ਆ, ਰਾਈਸ ਫਲੋਰ ਆ, ਕਲਾਮ ਫਲੋਰ ਵਿਦ ਮਸਾਲੇ।
ਠੀਕ ਹੈ ਜੀ। ਓਕੇ, ਇਹਨੂੰ ਇਹਦੇ 'ਚ ਚੰਗੀ ਤਰ੍ਹਾਂ ਡਿਪ ਕਰ ਦੇਣਾ।
ਹਾਂਜੀ ਭਾਈ। ਹਾਂਜੀ ਭਾਈ, ਡਿਪ ਕਰਕੇ ਫਿਰ 'ਚ ਭਾਈ ਆਪਾਂ ਲਾਉਣਾ ਬੈਟਰ ਕਰਾਮ।
ਠੀਕ ਹੈ ਜੀ। ਠੀਕ ਹੈ ਜੀ। ਇਹਨੂੰ ਮਤਲਬ ਸਪੈਸ਼ਲ ਇਨ ਕੋਰੀਆ ਡਿਸ਼ ਕਿਹਾ ਜਾਂਦਾ ਇਹਨੂੰ, Potato, ਕੋਰੀਅਨ potato ਵੀ ਕਹਿ ਸਕਦੇ ਆ ਇਹਨੂੰ।
ਹਾਂਜੀ ਭਾਜੀ। ਹਾਂਜੀ, ਕਹਿ ਸਕਦੇ ਭਾਜੀ।
ਠੀਕ ਹੈ ਜੀ।
ਇਹ ਭਾਈ ਆਪਣੇ ਲੱਗ ਰਿਹਾ ਬ੍ਰੈਡ ਕਰਾਮ ਹੁਣ ਇੱਥੇ।
ਅੱਛਾ, ਇਹ ਬ੍ਰੈਡ ਗ੍ਰਾਮ ਲੱਗ ਰਿਹਾ।
ਹਾਂਜੀ, ਜਾਂ ਇਹਨਾਂ ਲਾ ਕੇ ਵੀ ਜ਼ਿਆਦਾ ਕ੍ਰਿਸਪੀ ਹੁੰਦਾ ਫਿਰ ਇਹ।
ਠੀਕ ਹੈ। ਇਹ ਵਿਦਆਊਟ ਬ੍ਰੈਡ ਗ੍ਰਾਮ ਤੋਂ ਵੀ ਤੁਹਾਡੇ ਕੋਲ ਗਾਹਕ ਆ ਕੇ ਖਾ ਸਕਦੇ ਆ?
ਹਾਂਜੀ, ਜ਼ਰੂਰ ਭਾਜੀ।
ਕਈਆਂ ਨੂੰ ਕਈ ਚੀਜ਼ ਨਹੀਂ ਕਈ।
ਹਾਂਜੀ ਭਾਈ, ਆ ਬਈ ਹੋ ਗਿਆ ਆਪਣਾ ਤਿਆਰ।
ਓਕੇ ਜੀ। ਇਹ ਤੋਂ ਬਾਅਦ
ਇਹ ਹੁਣ ਪਾਉਣ ਲੱਗਿਆ ਭਾਈ ਇੱਥੇ ਤਰੋ ਤੇਲ 'ਚ।
ਇਹ ਡੀਪ ਫਰਾਈ ਕਰ ਦਿੱਤਾ ਤੁਸੀਂ।
ਹਾਂਜੀ ਭਾਜੀ।
ਇਹ ਕਿਹੜਾ ਤੇਲ ਹੈ ਜੀ ਇਹ?
ਭਾਈ ਇਹ ਆਪਣੇ ਸਰੋਂ ਦਾ ਮਸਟਰਡ ਆਇਲ।
ਅੱਛਾ, ਸਰੋਂ ਦਾ ਤੇਲ ਹੈ।
ਹਾਂਜੀ ਭਾਜੀ।
ਠੀਕ ਹੈ। ਇਹ ਕਿੰਨੀ ਦੇਰ ਤੱਕ ਆਪਾਂ ਨੂੰ ਹੁਣ ਵਿੱਚ ਰਹਿਣ ਦੇਣਾ, ਡਿਪ ਕਰਨ ਦੇਣਾ?
ਭਾਈ 5 ਮਿੰਟਸ ਤੱਕ।
5 ਮਿੰਟਸ ਤੱਕ।
ਹਾਂਜੀ ਭਾਈ।
ਠੀਕ ਹੈ ਜੀ। ਲਓ ਭਾਈ ਤੱਕ। ਰੋਹਿਤ ਜੀ, ਹੁਣ ਡੀਪ ਫਰਾਈ ਤੋਂ ਬਾਅਦ ਹੁਣ ਕੀ ਕਰਨਾ ਆਪਾਂ?
ਭਾਈ ਇਹਨੂੰ ਆਪਾਂ ਡੀਪ ਫਰਾਈ ਕਰ ਲਿਆ, ਹੁਣ ਭਾਈ ਇੱਥੇ ਆਪਾਂ ਮਸਾਲੇ ਪਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਭਾਈ।
ਇਹਦੇ 'ਚ ਮਤਲਬ ਕਈ ਲੋਕੀ ਆਇਲ ਨਹੀਂ ਜ਼ਿਆਦਾ ਪਸੰਦ ਕਰਦੇ, ਆਪਾਂ ਚੰਗੀ ਤਰ੍ਹਾਂ ਇਹਦੇ 'ਚ ਆਇਲ ਜਿਹੜਾ ਵਾ ਉਹ।
ਅਰੇ ਇਹਨੂੰ ਭਾਈ ਆਪਾਂ ਟਿਸ਼ੂ ਨਾਲ ਕੱਢ ਦਿੰਦੇ ਆਇਲ, ਕਿ ਕਿਸੇ ਨੂੰ ਕੋਈ ਇੰਨਾ ਇਸ਼ੂ ਨਾ ਹੋਵੇ, ਕੋਈ ਪ੍ਰੋਬਲਮ ਨਾ ਹੋਵੇ ਅੱਗੇ ਜਾ ਕੇ।
ਅੱਛਾ, ਟਿਸ਼ੂ ਨਾਲ ਤੁਸੀਂ ਪੇਪਰ ਕੱਢ ਠੀਕ ਹੈ ਜੀ।
ਹਾਂਜੀ ਭਾਈ, ਆਹ ਦੇਖੋ ਭਾਈ, ਇਹਨਾਂ ਆਪਾਂ ਸਾਰੇ ਤੇਲ ਇੱਥੇ ਸੁਖਾ ਲੈਣਾ ਭਾਈ।
ਅੱਛਾ, ਸਾਰਾ ਆਇਲ ਨਿਕਲ ਜਾਣਾ ਹੈ।
ਹਾਂਜੀ ਭਾਜੀ, ਇੱਥੇ।
ਠੀਕ ਹੈ। ਤੇ ਇੱਕ ਚੀਜ਼ ਰੋਹਿਤ ਜੀ ਹੋਰ ਸੀਗੀ ਕਿ ਜਿੱਦਾਂ ਤੁਹਾਡੇ ਕੋਲ 11 ਤਰ੍ਹਾਂ ਦੇ ਮਸਾਲੇ ਆ, ਜੇ ਬੰਦੇ ਨੇ ਦੋ ਟੇਸਟ ਕਰਨੇ ਪੈਣ, ਉਹ ਦੋ ਚੀਜ਼ ਦੋ ਵਾਰੀ ਬਣਾਉਣਾ ਪਊਗਾ ਕਿ ਇੱਕੋ 'ਚ ਦੋ ਮਸਾਲੇ ਲੱਗ ਸਕਦੇ?
ਹਾਂਜੀ ਭਾਜੀ। ਹਾਂਜੀ ਭਾਈ। ਨਹੀਂ ਭਾਜੀ, ਆਪਾਂ ਹਨਾ ਇੱਕ ਜਿਹੀ ਬਣਾ ਦੋਗੇ, ਹਾਫ ਹਾਫ ਮਸਾਲੇ ਪਾ ਸਕਦੇ ਹਾਂ ਭਾਈ।
ਅੱਛਾ, ਜਿਹੜਾ ਬੰਦਾ ਉਹਨੂੰ ਮਤਲਬ ਪਸੰਦ ਕਰਦਾ।
ਜਿਹੜਾ ਭਾਈ ਪਸੰਦ ਕਰੋਗੇ ਅਸੀਂ ਉਹ ਪਾ ਦੂੰਗੇ।
ਠੀਕ ਹੈ ਜੀ। ਇੱਕ ਵਾਰੀ ਦਿਖਾਓ, ਜਿੱਦਾਂ ਮੰਨ ਲਓ ਹੁਣ ਇੱਕ ਗਾਹਕ ਕਹਿੰਦਾ ਤੁਹਾਨੂੰ ਆ ਕੇ ਕਿ ਜੀ ਮੈਂ ਪੰਜਾਬੀ ਤੜਕਾ ਖਾਣਾ ਚਾਹੁੰਦਾ, ਤੇ ਨਾਲ ਮੈਂ ਉਹਦੇ ਇੱਕ ਅੱਧਾ ਮਸਾਲਾ ਹੋਰ ਜਿਹੜਾ ਲੋਕੀ ਜ਼ਿਆਦਾ।
ਹਾਂਜੀ ਭਾਈ। ਆਹ ਦੇਖੋ ਭਾਈ, ਤੁਹਾਡੇ ਸਾਹਮਣੇ ਹੁਣ ਮੈਂ ਲਾ ਰਿਹਾ ਵਿਦ, ਪਹਿਲਾਂ ਲਾ ਰਿਹਾ ਮੈਂ ਪੇਰੀ ਪੇਰੀ। ਇਹ ਹਾਫ ਤੇ ਮੈਂ ਭਾਈ ਪਾਉਣ ਲੱਗਾ ਪੇਰੀ ਪੇਰੀ।
ਅੱਛਾ, ਇਹ ਪੈਰੀ ਪੈਰੀ ਹੈ। ਠੀਕ ਹੈ। ਇਹ ਪੈਰੀ ਪੈਰੀ ਮਸਾਲਾ ਜਿਹੜਾ ਵਾ ਉਹ ਮਿਰਚ ਵਾਲਾ ਮਸਾਲਾ ਜਿਹਨੂੰ ਕਿਹਾ ਜਾਂਦਾ।
ਹਾਂਜੀ ਭਾਈ, ਇਹ ਸਪਾਈਸੀ, ਜੇ ਕੋਈ ਕਿਸੇ ਨੇ ਘੱਟ ਖਾਣਾ ਹੁੰਦਾ ਭਾਈ, ਅਸੀਂ ਸਪਾਈਸੀ ਥੋੜ੍ਹਾ ਘੱਟ ਵੀ ਕਰ ਦਿੰਦੇ ਹਾਂ।
ਠੀਕ ਹੈ ਜੀ।
ਇਹ ਭਾਈ ਆਪਣਾ ਆ ਗਿਆ ਪੰਜਾਬੀ ਤੜਕਾ।
ਇਹ ਪੰਜਾਬੀ ਤੜਕਾ, ਮਤਲਬ ਸਰੋਤਿਆਂ ਨੂੰ ਇਹ ਚੀਜ਼ ਬਹੁਤ ਚੰਗੀ ਲੱਗੇਗੀ ਕਿ ਇੱਕੋ ਸਟਿਕ ਦੇ ਵਿੱਚ ਆਪਾਂ ਨੂੰ ਦੋ ਤਰ੍ਹਾਂ ਦਾ ਸਵਾਦ ਮਿਲ ਸਕਦਾ।
ਹਾਂਜੀ ਭਾਈ, ਬਹੁਤ ਵਧੀਆ।
ਜਿੱਦਾਂ ਘਰ ਦੇ ਆ ਜਾਣ ਤੇ ਉਹ ਪੰਜਾਬੀ ਤੜਕਾ ਜਾਂ ਪੈਰੀ ਪੈਰੀ ਖਾ ਸਕਦੇ, ਬੱਚੇ ਆ ਜਾਣ ਤੇ ਉਹਨਾਂ ਨੂੰ ਨਾਲ ਕਰੀਮ ਵਾਲਾ ਵੀ ਲੱਗ ਸਕਦਾ।
ਕਰੀਮ ਓਨੀਅਨ ਵੀ ਲੱਗ ਸਕਦਾ ਭਾਈ। ਹਾਂਜੀ ਭਾਈ।
ਇਹ ਭਾਈ ਆ ਗਈ ਆਪਣੀ ਮਾਇਓ।
ਮਾਇਓ ਸੌਸ ਇਹ ਤੁਸੀਂ ਰੈਡੀਮੇਡ ਲੈ ਕੇ ਆਨੇ ਆ?
ਹਾਂਜੀ ਭਾਜੀ।
ਠੀਕ ਹੈ। ਜਿਹਨੂੰ ਆਪਾਂ ਮਿਊਨਿਸ ਸੌਸ ਕਹਿੰਦੇ ਆ, ਉਹੀ ਇਹ?
ਹਾਂਜੀ ਭਾਈ, ਇਹ ਹੋਈ ਆ।
ਠੀਕ ਹੈ। ਤੇ ਆਹ ਕਿਹੜੀ ਸੌਸ?
ਇਹ ਭਾਈ ਤੰਦੂਰੀ ਮਾਇਓ।
ਇਹ ਕਿਹੜੀ?
ਤੰਦੂਰੀ ਮਾਇਓ ਭਾਜੀ।
ਤੰਦੂਰੀ ਮਾਇਓ।
ਹਾਂਜੀ ਭਾਜੀ।
ਇਹ ਹਰ ਇੱਕ ਟਵਿਸਟਰ ਚ ਪਊਗੀ ਜੀ?
ਭਾਈ ਸਾਰੇ ਤੇ ਪਾਉਂਦੀ ਆ ਆਪਣੇ ਤੋਂ, ਕ੍ਰਿਸਪੀ ਤੋਂ ਲੈ ਕੇ ਨੋਰਮਲ ਤੱਕ, 50 ਤੇ ਵੀ ਪਾਉਂਦੇ ਭਾਈ ਆਪਾਂ।
ਠੀਕ ਹੈ, ਠੀਕ ਹੈ। ਮਤਲਬ ਇਹ ਹੁਣ ਆਪਣਾ ਕੰਪਲੀਟ ਹੋ ਗਿਆ ਜੀ।
ਹਾਂਜੀ ਭਾਈ, ਇਹ ਬਣ ਗਿਆ ਭਾਈ ਆਪਣਾ ਪੇਰੀ ਪੇਰੀ ਵਿਦ ਪੰਜਾਬੀ ਤੜਕਾ।
ਪੰਜਾਬੀ ਤੜਕਾ ਦੋ, ਪੈਰੀ ਪੈਰੀ ਉੱਪਰ ਤੇ ਦੂਸਰਾ ਸੀ।
ਹਾਂਜੀ ਭਾਜੀ।
ਦੇਖਿਆ ਤੁਸੀਂ ਕਿ ਮਿਸਟਰ potato ਕੋਰੀਅਨ ਡਿਸ਼ ਜਿਹੜੀ ਆ, ਪੰਜਾਬੀਆਂ ਦਾ ਜਿਹੜਾ ਵਾ ਉਹ ਆਲੂ ਜਿਹੜਾ ਵਾ ਉਹ ਕਿੱਦਾਂ ਉਹ ਸਜਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ। ਇੱਕ ਵਾਰੀ ਆਓ ਤੇ ਜਰੂਰ ਖਾਓ। ਆਓ, ਰੋਹਿਤ ਜੀ ਨੂੰ ਆਪਾਂ ਇੱਕ ਵਾਰੀ ਐਡਰੈਸ ਪੁੱਛ ਲੈਂਦੇ ਆ। ਰੋਹਿਤ ਜੀ, ਆਪਣਾ ਜਿਹੜਾ ਸਟਾਲ ਤੁਸੀਂ ਮਿਸਟਰ potato ਨਾਮ ਤੇ ਰੱਖਿਆ, ਇਹ ਕਿਹੜੀ ਜਗ੍ਹਾ ਤੇ ਕਿੰਨੇ ਵਜੇ ਤੱਕ ਖੁੱਲਾ ਹੁੰਦਾ?
ਇਹ ਭਾਈ ਆਪਣੀ ਜਿੱਦਾਂ PPR ਦੇ ਕੋਲ ਹੀ ਆ।
ਠੀਕ ਹੈ ਜੀ।
ਨਿਆਣ ਮੰਦਿਰ ਉਹਦੇ ਪਿੱਛੇ ਭਾਈ ਲਾਉਂਦੇ ਆਪਾਂ।
ਠੀਕ ਹੈ।
ਤੇ 5 ਤੋਂ 10 ਤੱਕ ਰਹਿੰਦਾ ਭਾਈ।
5 ਵਜੇ ਤੋਂ ਰਾਤੀ 10 ਵਜੇ ਤੱਕ ਰਹੇਗਾ।
10 ਵਜੇ ਤੱਕ। ਹਾਂਜੀ ਭਾਜੀ।
ਤੇ ਜਦੋਂ ਵੀ ਤੁਹਾਡਾ ਦਿਲ ਕਰੇ ਜਾਂ ਬੱਚਿਆਂ ਨੂੰ ਇਹ ਚੀਜ਼ ਖਾਣ ਦੀ ਆਵੇ ਤੇ ਪਲੀਜ਼ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਇੱਥੇ ਰੋਹਿਤ ਜੀ ਤੁਹਾਨੂੰ ਬਹੁਤ ਪਿਆਰ ਨਾਲ ਚੀਜ਼ ਖਵਾ ਰਹੇ ਨੇ। ਅੱਗੇ ਵੀ ਤੁਹਾਨੂੰ ਅਸੀਂ ਇਦਾਂ ਦੀ ਵੀਡੀਓ ਦਿਖਾਉਂਦੇ ਰਵਾਂਗੇ। ਧੰਨਵਾਦ।